ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਲੂ ਵਾਲੇ ਕਿਸਾਨ ਭਰਾਵਾਂ ਦੇ ਲਈ ਆਲੂ ਦੇ ਪਿਛੇਤਾ ਝੁਲਸ ਰੋਗ ਬਾਰੇ ਗੱਲਬਾਤ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਕਿਵੇਂ ਜਿਹੜਾ ਆਲੂ ਦਾ ਪਿਛੇਤਾ ਰੋਗ ਆ, ਉਹ ਝੁਲਸ ਰੋਗ ਹੈ, ਉਹ ਆਉਂਦਾ ਤੇ ਕੀ ਨੁਕਸਾਨ ਕਰਦਾ, ਇਸ ਨੂੰ ਰੋਕਥਾਮ ਆਪਾਂ ਕਿਵੇਂ ਕਰਨੀ ਹੈ। ਜੇ ਗੱਲ ਕਰੀਏ ਪਿਛੇਤੇ ਝੁਲਸ ਰੋਗ, ਜਿਸ ਨੂੰ late blight ਆਪਾਂ ਕਹਿੰਦੇ ਆ, ਇਹ ਫਾਈਟੋਫਥੋਰਾ ਇਨਫੈਸਟੈਂਸ ਨਾਂ ਦੀ ਜੋ ਉੱਲੀ ਹੈ ਉਸ ਦੇ ਕਰਕੇ ਆਉਂਦਾ ਹੈ। ਇਸ ਦੇ ਆਉਣ ਦਾ ਜੋ ਕਾਰਨ ਹੈ, ਜਾਂ ਜੇ ਆਪਾਂ ਦੇਖੀਏ ਵੀ ਜਦੋਂ ਹਵਾ ਦੇ ਵਿੱਚ, ਵਾਤਾਵਰਨ ਦੇ ਵਿੱਚ ਬੱਦਲਵਾਈ ਦੋ ਤਿੰਨ ਦਿਨ ਲਗਾਤਾਰ ਬਣੀ ਰਵੇ ਔਰ ਜਿਹੜਾ ਰਾਤ ਦਾ ਟੈਂਪਰੇਚਰ ਆ ਦਸ ਡਿਗਰੀ ਤੋਂ ਉੱਪਰ ਹੁੰਦਾ, ਔਰ ਉਸ ਜਗ੍ਹਾ ਦੇ ਉੱਪਰ ਜਦੋਂ ਹਲਕੀ ਬੂੰਦਾਬਾਂਦੀ ਜਾਂ ਬਾਰਿਸ਼ ਹੁੰਦੀ ਹੈ, ਉਸ ਮੌਸਮ ਦੇ ਵਿੱਚ ਇਸ ਬਿਮਾਰੀ ਦੇ ਆਉਣ ਦਾ ਖਤਰਾ ਸਭ ਤੋਂ ਵੱਧ ਹੁੰਦਾ, ਔਰ ਖਾਸ ਕਰ ਉਹਨਾਂ ਫਸਲਾਂ ਦੇ ਵਿੱਚ ਜਿਹੜੀਆਂ ਇਸ ਨੂੰ ਜ਼ਿਆਦਾ ਸਸੈਪਟੇਬਲ ਨੇ। ਔਰ ਦੂਸਰੀ ਚੀਜ਼, ਜਿੱਥੇ ਥੋੜ੍ਹਾ ਜਿਹਾ ਕਿਤੇ ਨਾਈਟ੍ਰੋਜਨ ਜਿਹੜੀ ਖਾਦ ਦੀ ਵਰਤੋਂ ਵੱਧ ਹੋਈ ਹੋਈ ਹੈ, ਉਸ ਜਗ੍ਹਾ ਤੇ ਇਸ ਜਿਹੜੀ ਬਿਮਾਰੀ ਦਾ ਹਮਲਾ ਆਪਾਂ ਨੂੰ ਅਕਸਰ ਦੇਖਣ ਨੂੰ ਮਿਲ ਜਾਂਦਾ। ਇਹ ਬਿਮਾਰੀ ਹੈ ਜਿਹੜੀ ਇਹ ਪੱਤੇ ਦੇ ਉੱਪਰ, ਟਾਹਣੀ ਦੇ ਉੱਪਰ ਔਰ ਆਲੂ ਦੇ ਦਾਣੇ ਦੇ ਉੱਪਰ ਨੁਕਸਾਨ ਕਰਦੀ ਹੈ। ਪੱਤੇ ਦੇ ਉੱਪਰ ਇਸ ਦੇ ਖਾਕੀ ਕਾਲੇ ਰੰਗ ਦੇ, ਭੂਰੇ ਰੰਗ ਦੇ ਦਾਗ ਬਣਦੇ ਆ। ਉਹ ਪੱਤੇ ਦੇ ਕਿਸੇ ਵੀ ਪੋਰਸ਼ਨ ਦੇ ਉੱਪਰ ਬਣ ਸਕਦੇ ਆ ਔਰ ਹੌਲੀ ਹੌਲੀ ਅੱਗੇ ਫੈਲਦੇ ਆ ਔਰ ਬੜੀ ਜਲਦੀ ਹੀ ਉਹ ਸਾਰੇ ਪੱਤੇ ਨੂੰ ਕਾਲਾ ਕਰ ਦਿੰਦੇ ਆ, ਜਿਸ ਦੇ ਨਾਲ ਜਿਹੜੀ ਦੂਰੋਂ ਫਸਲ ਬਿਲਕੁਲ ਕਾਲੇ ਰੰਗ ਦੀ ਨਜ਼ਰ ਆਉਣ ਲੱਗ ਜਾਂਦੀ ਹੈ ਆਪਾਂ ਨੂੰ। ਔਰ ਜਿਹੜਾ ਇਹ ਰੋਗ ਆ ਪੱਤੇ ਤੋਂ ਬੜੀ ਤੇਜ਼ੀ ਨਾਲ ਟਾਹਣੀ ਤੇ ਟਾਹਣੀ ਤੋਂ ਅੱਗੇ ਦਾਣੇ ਤੱਕ ਫੈਲ ਜਾਂਦਾ। ਸੋ ਇਸ ਨੂੰ ਰੋਕਣ ਦੇ ਲਈ ਆਪਾਂ ਨੂੰ ਬਹੁਤ ਹੀ ਜ਼ਰੂਰੀ ਇੰਤਜ਼ਾਮ ਕਰਨੇ ਪੈਂਦੇ ਆ। ਸੋ ਸਾਰੇ ਹੀ ਕਿਸਾਨ ਭਰਾਵਾਂ ਨੂੰ ਇੱਕ ਸਲਾਹ ਦਿੱਤੀ ਜਾਂਦੀ ਹੈ ਵੀ ਖਾਸ ਕਰ ਜਿਹੜੀ late blight ਹੈ, ਇਸ ਨੂੰ ਆਉਣ ਤੋਂ ਪਹਿਲਾਂ ਹੀ ਕਾਬੂ ਕਰਨਾ ਸਭ ਤੋਂ ਸਮਝਦਾਰੀ ਵਾਲਾ ਸਟੈਪ ਹੈ, ਕਿਉਂਕਿ ਜਦੋਂ ਇਹ ਰੋਗ ਆ ਜਾਂਦਾ, ਆਏ ਹੋਏ ਰੋਗ ਨੂੰ ਰੋਕਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ। ਇਸ ਨੂੰ ਆਉਣ ਤੋਂ ਰੋਕਣ ਦੇ ਲਈ ਜੇ ਆਪਾਂ ਕੈਮੀਕਲ ਕੰਟਰੋਲ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ ਮੈਨਕੋਜ਼ੈਬ ਦਵਾਈ ਜਿਹੜੀ ਹੈ ਉਹ ਤੁਸੀਂ ਛੇ ਸੌ ਤੋਂ ਲੈ ਕੇ ਸੱਤ ਸੌ ਗ੍ਰਾਮ ਤੱਕ, ਜਾਂ ਜ਼ਿਨਿਬ ਦਵਾਈ ਹੈ ਇੱਕ, ਉਹ ਵੀ ਤੁਸੀਂ ਸੇਮ ਮਾਤਰਾ ਦੇ ਵਿੱਚ ਵਰਤ ਸਕਦੇ ਹੋ। ਜਾਂ ਇਸ ਦੇ ਇਲਾਵਾ ਕੁਝ ਕੰਬੀਨੇਸ਼ਨ ਟੈਕਨੀਕਲ ਆ ਜਿਹੜੇ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲਦੇ ਆ, ਜਿਵੇਂ ਕਿ ਸਾਮੈਕਸਾਨਲ ਪਲੱਸ ਮੈਨਕੋਜ਼ੈਬ, ਜਾਂ ਆਪਾਂ ਕਰ ਲਈਏ ਫਮੋਕਸਾਡਨ ਪਲੱਸ ਸਮੋਕਸਾਨਲ ਆ ਗਿਆ, ਜਾਂ ਹੋਰ ਵੀ ਕਈ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਉਤਪਾਦ ਨੇ ਉਸ ਇਸ ਬਿਮਾਰੀ ਵਾਸਤੇ ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਸੋ ਇਸ ਨੂੰ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਦੇ ਨਾਲ ਆਪਾਂ ਜਿਹੜੀਆਂ ਦਵਾਈਆਂ ਮੈਂ ਦੱਸੀਆਂ ਨੇ, ਇਹਨਾਂ ਨੂੰ ਵਰਤ ਕੇ ਕੰਟਰੋਲ ਲੈ ਸਕਦੇ ਹਾਂ। ਜੇ ਆਪਾਂ ਗੱਲ ਕਰੀਏ ਬਾਇਓਲੋਜੀਕਲ ਕੰਟਰੋਲ ਦੇ ਵਿੱਚ, ਬਾਇਓਲੋਜੀਕਲ ਕੰਟਰੋਲ ਦੇ ਵਿੱਚ ਇਸ ਦਾ ਬਹੁਤ ਹੀ ਵਧੀਆ ਹੱਲ ਹੈ ਇੱਕ ਸੂਡੋਮੋਨਾਸ ਫਲੋਰੈਸੈਂਸ। ਉਹ ਵੀ ਜਿਹੜਾ ਆਪਾਂ ਸਪੋਰੀਡੈਕਸ ਇੱਕ ਪ੍ਰੋਡਕਟ ਤੁਸੀਂ ਅਕਸਰ ਜਾਣਦੇ ਹੋ ਕਿਸਾਨ ਭਰਾਵੋ, ਆਈਪੀਐਲ ਬਾਇਓਲੋਜੀਕਲ ਕੰਪਨੀ ਦਾ ਆਉਂਦਾ ਇਹ। ਇਸ ਦਾ ਇਸਤੇਮਾਲ ਤੁਸੀਂ ਪੰਜ ਸੌ ਗ੍ਰਾਮ ਪ੍ਰਤੀ ਏਕੜ ਕਰਕੇ ਇਹ ਜਿਹੜੀ ਬਿਮਾਰੀ ਹੈ ਉਸ ਨੂੰ ਆਉਣ ਤੋਂ ਆਪਾਂ ਪਹਿਲਾਂ ਜੇ ਛਿੜਕਾਅ ਕਰਦੇ ਹਾਂ ਤਾਂ ਕਾਫੀ ਹੱਦ ਤੱਕ ਇਸ ਬਿਮਾਰੀ ਤੋਂ ਆਪਾਂ ਕੰਟਰੋਲ ਕਰ ਲੈਂਦੇ ਹਾਂ। ਧੰਨਵਾਦ।